ਸਭ ਤੋਂ ਪਹਿਲਾਂ ਅੱਜ ਦੇ ਬਲੌਗ ਦੇ ਵਿੱਚ ਮੇਰੇ ਵੱਲੋਂ, ਯਾਨੀ ਕਿ ਦੀਪਕੋਟ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਆਪਾਂ ਨੇ ਰਿਪੇਅਰਾਂ ਸ਼ੁਰੂ ਕਰਤੀਆਂ ਮਸ਼ੀਨਾਂ ਦੀਆਂ, ਠੀਕ ਹੈ। ਕੱਲ੍ਹ ਮਸ਼ੀਨ ਖੋਲ੍ਹੀ ਸੀ, ਅੱਜ ਮੰਨ ਕੇ ਚੱਲੋ ਆਪਣੇ ਜਿਹੜੇ ਚੇਲੇ ਆ ਉਹ ਮਸ਼ੀਨ ਦੀ ਸਰਵਿਸ ਕਰ ਰਹੇ ਆ, ਉਹਨੂੰ ਧੋ ਰਹੇ ਆ। ਅੱਜ ਦੇ ਬਲੌਗ ਦੇ ਵਿੱਚ ਮੈਂ ਸਾਰਾ ਕੁਝ ਦਿਖਾ ਰਿਹਾ ਵੀ ਕਿੱਦਾਂ ਮੇਰੇ ਚੇਲੇ ਕੰਮ ਕਰ ਰਹੇ ਆ। ਲਓ ਵੀਰੇ, ਚੇਲਿਆਂ ਨੇ ਮੰਨ ਕੇ ਚੱਲੋ ਵੀ ਡਰੰਮ ਜੋੜ ਰੱਖਿਆ ਤੇ ਬੜੀ ਮੰਨ ਲਓ ਵੀ ਮਿਹਨਤ ਨਾਲ, ਬੜੀ ਫੁਰਤੀ ਨਾਲ ਮਸ਼ੀਨ ਦੀ ਸਰਵਿਸ ਕਰਨ ਲੱਗੇ ਹੋਏ ਆ। ਕੱਲ੍ਹ ਮਸ਼ੀਨ ਖੋਲ੍ਹਤੀ ਸੀ, ਥ੍ਰੈਸ਼ਰ ਵਗੈਰਾ ਕੱਢਤਾ ਸੀ। ਅਮਨ ਨੂੰ ਹਜੇ ਆਪਾਂ 4 ਦਿਨ ਹੱਥ ਨਹੀਂ ਲਾਉਂਦੇ, ਕਿਉਂਕਿ ਪਹਿਲਾਂ ਇਹ ਮਸ਼ੀਨ ਤਿਆਰ ਕਰਨੀ ਹੈ। ਸੋ ਦੇਖਾਂਗੇ ਜੇ ਮੂੰਗੀ ਤੇ ਭੇਜੀ ਗਈ ਤਾਂ। ਬਾਕੀ ਸਾਰਾ ਕੁਝ ਤਿਆਰ ਹੈ, ਇਹਦਾ ਕਟਰ ਬਿਲਕੁਲ ਤਿਆਰ ਹੈ। ਦੇਖੋ, ਕਟਰ ਦਾ ਕੰਮ ਕਰਕੇ ਪਹਿਲਾਂ ਕਟਰ ਨੂੰ ਸਰਵਿਸ ਕਰਕੇ ਪਰੇ ਲਾਤਾ। ਮਸ਼ੀਨ ਦਾ ਇਕੱਲਾ ਆਪਾਂ ਨੇ ਥ੍ਰੈਸ਼ਰ ਬਦਲਣਾ ਸੀ, ਠੀਕ ਹੈ, ਉਹ ਆਪਾਂ ਨੇ ਖੋਲ੍ਹ ਕੇ ਥ੍ਰੈਸ਼ਰ ਬਾਹਰ ਕੱਢਤਾ ਜੀ, ਆ ਪਿਆ। ਹੁਣ ਆਪਾਂ ਇਹਦੇ ਵਿੱਚ ਝੋਨੇ ਵਾਲਾ ਥ੍ਰੈਸ਼ਰ ਪਾਉਣ ਜਾ ਰਹੇ ਹਾਂ ਤੇ ਬੱਚੇ ਦੇਖੋ ਕਿੰਨੀ ਮਿਹਨਤ ਕਰ ਰਹੇ ਆ, ਕਿੰਨੀ ਕੜਾਕੇ ਦੀ ਧੁੱਪ ਹੈ, ਬਹੁਤ ਜ਼ਿਆਦਾ ਗਰਮੀ ਹੈ। ਗਰਮੀ ਦੇ ਵਿੱਚ ਵੀ ਮੰਨ ਕੇ ਚਲੋ ਇੰਨੀ ਮਿਹਨਤ ਕਰ ਰਹੇ ਆ, ਸਰਵਿਸ ਕਰ ਰਹੇ ਆ, ਖੁਦ ਕਰ ਰਹੇ ਆ, ਸਰਵਿਸ ਸਟੇਸ਼ਨ ਤੇ ਨਹੀਂ ਭੇਜੀ, ਕਹਿੰਦੇ ਖੁਦ ਸਰਵਿਸ ਕਰਾਂਗੇ। ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਵੀਰ ਤੁਹਾਡੇ ਲਈ ਇੰਨਾ ਹੀ ਸ਼ੁਕਰਾਨਾ ਕਰਦਾ ਕਿ ਤੁਸੀਂ ਮੈਨੂੰ ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਕਮੈਂਟ ਕਰੋ। ਦੇਖੋ ਚੇਲੇ ਕਿੱਦਾਂ ਮਤਲਬ ਮਸ਼ੀਨ ਨੂੰ ਪੂਰੇ ਜਾਨ ਤੋੜ ਲਾ ਕੇ ਲੱਗੇ ਹੋਏ ਆ। ਐਂ ਹੁੰਦਾ ਕੰਮ ਵੀਰੇ, ਤੇ ਇਹਨਾਂ ਨੂੰ ਕਹਿੰਦੇ ਆ ਕੰਮ ਕਰਨ ਵਾਲੇ, ਜਿਨ੍ਹਾਂ ਨੂੰ ਪਿਆਰ ਹੁੰਦਾ ਹੈ। ਕੋਈ ਪਿਆਰ ਇਹ ਨਹੀਂ ਹੁੰਦਾ ਵੀ ਮਾਂ ਪਿਓ ਨਾਲ ਹੁੰਦਾ, ਜਾਂ ਪਿਆਰ ਇਹ ਨਹੀਂ ਹੁੰਦਾ ਵੀ ਆਪਦੇ ਘਰ ਵਾਲੀ ਨਾਲ ਹੁੰਦਾ। ਇੱਕ ਲੋਹੇ ਨੂੰ ਵੀ ਓਨਾ ਪਿਆਰ ਕਰਿਆ ਜਾਂਦਾ ਜਿੰਨਾ ਅੱਜ ਇਹ ਬਲੌਗ ਦੇ ਵਿੱਚ ਦਿਖ ਰਹੇ ਆ।